ਭਰਾ ਮੇਰੇ, ਅੱਜ ਜਿੰਨੇ ਕੰਮ ਪੰਜਾਬ ਦੇ ਵਿੱਚ ਹੋ ਰਹੇ ਆ, ਚਾਹੇ ਬਿਜਲੀ ਆਪਾਂ ਨੇ ਹਰ ਘਰ ਨੂੰ ਦਿੱਤੀ ਹੈ, ਚਾਹੇ ਕਿਸਾਨਾਂ ਨੂੰ ਦਿੱਤੀ ਹੈ, ਚਾਹੇ ਨੌਕਰੀਆਂ ਦਿੱਤੀਆਂ ਨੇ, ਚਾਹੇ ਮੁਹੱਲਾ ਕਲੀਨਿਕ ਬਣ ਰਿਹਾ, ਚਾਹੇ ਸਕੂਲ ਬਣ ਰਹੇ ਆ ਤੇ ਚਾਹੇ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕੀਤਾ, ਇਹਨਾਂ ਸਾਰੀਆਂ ਚੀਜ਼ਾਂ ਤੇ ਪੈਸਾ ਲੱਗਦਾ ਹੈ। ਤੇ ਉਹ ਪੈਸਾ ਕਿੱਥੋਂ ਆਉਣਾ? ਉਹ ਪੈਸਾ ਪੰਜਾਬ ਦੇ ਖਜ਼ਾਨੇ ਚੋਂ ਆਉਣਾ। ਉਹ ਖਜ਼ਾਨਾ ਜਿਹਨੂੰ ਸਾਬਕਾ ਵਿੱਤ ਮੰਤਰੀ ਪੰਜਾਬ ਮਨਪ੍ਰੀਤ ਸਿੰਘ ਬਾਦਲ ਕਹਿੰਦੇ ਰਹਿੰਦੇ ਸੀ, ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ। ਸੋ ਤੁਹਾਡੀ ਸਰਕਾਰ ਨੇ ਜੇ ਸਾਰੇ ਕੰਮ ਕੀਤੇ ਐ, ਇਹ ਤਾਂ ਕੀਤੇ ਆ ਕਿਉਂਕਿ ਉਹ ਖਜ਼ਾਨਾ ਜਿਹੜਾ ਭਰਿਆ, ਤੇ ਉਹ ਖਜ਼ਾਨਾ ਮਨਪ੍ਰੀਤ ਸਿੰਘ ਬਾਦਲ ਝੂਠ ਨਹੀਂ ਸੀ ਬੋਲਦਾ ਕਿ ਖਜ਼ਾਨਾ ਖਾਲੀ ਹੈ। ਜਿੱਦਣ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਸੀ, ਉਹ ਖਜ਼ਾਨਾ ਵਾਕਈ ਖਾਲੀ ਸੀ। ਪਰ ਮੈਂ ਵਧਾਈ ਦਿੰਦਾ ਮੁੱਖ ਮੰਤਰੀ ਸਾਹਿਬ ਨੂੰ ਤੇ ਚੀਮਾ ਸਾਹਿਬ ਨੂੰ ਕਿ ਪਿਛਲੇ 2 ਸਾਲਾਂ 'ਚ ਇਹ ਜਿੰਨੇ ਕੰਮ ਹੋਏ ਆ, ਇਹ ਸਾਰੇ ਪੈਸੇ ਦੇ ਨਾਲ ਹੋਏ ਆ, ਬਿਨਾਂ ਪੈਸੇ ਤੋਂ ਨਹੀਂ ਹੋਏ। ਤੇ ਜੇ ਪੰਜਾਬ ਦੇ ਲੋਕਾਂ ਨੇ 77 ਸਾਲ ਦਾ ਰਿਕਾਰਡ ਵੋਟਾਂ ਦਾ ਤੋੜਿਆ, ਤਾਂ ਆਮ ਆਦਮੀ ਪਾਰਟੀ ਨੇ 77 ਸਾਲਾਂ ਦਾ ਰਿਕਾਰਡ ਕਮਾਈ ਦਾ ਤੋੜਿਆ। ਇੰਨੀ ਕਮਾਈ ਅੱਜ ਤੱਕ ਕਿਸੇ ਸਰਕਾਰ ਨੂੰ ਨਹੀਂ ਹੋਈ ਜਿੰਨੀ ਪਿਛਲੇ 2 ਸਾਲਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੋਈ ਹੈ। ਤੇ ਤਾਂ ਹੀ ਹੋਈ ਹੈ ਜੇ ਇਮਾਨਦਾਰੀ ਦੇ ਨਾਲ ਕੰਮ ਕੀਤਾ। ਆ ਚੀਮਾ ਸਾਹਿਬ ਬੈਠੇ ਆ, ਜਿੰਨੀ ਕੁ ਅੱਗੇ ਮਹਿੰਗਾਈ ਵੱਧਦੀ ਸੀ ਪਿਛਲੇ 77 ਸਾਲ 'ਚ, ਜੇ 5% ਮਹਿੰਗਾਈ ਵਧੀ, 6% ਵਧੀ, ਤਾਂ ਉਹਦੇ ਹਿਸਾਬ ਨਾਲ ਹੀ ਜਿਹੜਾ ਪੰਜਾਬ ਦਾ ਰੈਵਨਿਊ, ਪੰਜਾਬ ਦੀ ਕਮਾਈ ਹੈ ਜਿਹੜੀ, ਉਹ ਵੱਧਦੀ ਸੀ। ਪਰ ਭਰਾ ਮੇਰਿਓ, ਤੁਸੀਂ ਸਾਰੇ ਆਮ ਆਦਮੀ ਪਾਰਟੀ ਦੇ ਸਪੋਰਟਰ ਵਰਕਰ ਵਧਾਈ ਦੇ ਪਾਤਰ ਹੋ ਕਿ ਜਿਹੜੀ ਕਮਾਈ ਕਦੇ 6% ਤੋਂ ਜ਼ਿਆਦਾ ਨਹੀਂ ਸੀ ਵਧੀ, ਕਦੇ 5% ਤੋਂ ਜ਼ਿਆਦਾ ਨਹੀਂ ਸੀ ਵਧੀ, ਉਹ ਕਮਾਈ ਪਿਛਲੇ 2 ਸਾਲਾਂ ਤੋਂ 14% ਦੇ ਹਿਸਾਬ ਨਾਲ ਵੱਧ ਰਹੀ ਹੈ। ਹਜ਼ਾਰਾਂ ਕਰੋੜ ਰੁਪਈਆ ਜਿਹੜਾ ਪੰਜਾਬ ਦੇ ਖਾਤੇ 'ਚ ਜ਼ਿਆਦਾ ਆ ਰਿਹਾ, ਉਸੇ ਪੈਸੇ ਦੇ ਨਾਲ ਸਕੂਲ ਬਣ ਰਹੇ ਆ, ਉਸੇ ਪੈਸੇ ਦੇ ਨਾਲ ਲੋਕਾਂ ਨੂੰ ਬਿਜਲੀ ਦੀ ਸਬਸਿਡੀ ਮਿਲ ਰਹੀ ਹੈ, ਉਸੇ ਪੈਸੇ ਨਾਲ ਮੁਹੱਲਾ ਕਲੀਨਿਕ ਬਣ ਰਹੇ ਆ ਤੇ ਉਸੇ ਪੈਸੇ ਦੇ ਨਾਲ ਪ੍ਰਾਈਵੇਟ ਥਰਮਲ ਖਰੀਦ ਕੇ ਜਿਹੜਾ ਸਰਕਾਰੀ ਕੀਤਾ ਤੇ ਉਸੇ ਪੈਸੇ ਦੇ ਨਾਲ ਜਿਹੜੀਆਂ ਅੱਜ ਹਰ ਸੜਕ ਤੇ ਜਿਹੜੀਆਂ ਐਸਐਸਐਫ ਵਾਲੀਆਂ ਗੱਡੀਆਂ ਖੜੀਆਂ ਨੇ, ਇਹ ਸਾਰਾ ਕੁਝ ਉਹ ਪੈਸੇ ਨਾਲ ਹੋਇਆ। ਤੇ ਪੈਸਾ ਤਾਂ ਆਇਆ ਕਿਉਂਕਿ ਜੇ ਇਮਾਨਦਾਰੀ ਦੇ ਨਾਲ ਕੰਮ ਹੈ ਜਿਹੜਾ ਉਹ ਕੀਤਾ। ਮੈਨੂੰ 1.5 ਮਹੀਨਾ ਹੋਇਆ ਤਕਰੀਬਨ ਟਿਕਟ ਮਿਲੀ ਨੂੰ, ਬੜੇ ਪੱਤਰਕਾਰ ਮਿਲਦੇ ਆ ਤੇ ਬੜੇ ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ। ਸਾਰੀਆਂ ਪਾਰਟੀਆਂ ਦੇ ਲੀਡਰਾਂ ਦੀ ਬਿਆਨਬਾਜ਼ੀ ਵੀ ਰੋਜ਼ ਸੁਣਦੇ ਆ, ਰੋਜ਼ ਪੜ੍ਹਦੇ ਆ। ਕਈ ਕਹਿੰਦੇ ਆ ਜੀ ਇਹਨਾਂ ਨੇ ਆਹ ਵਾਅਦਾ ਕੀਤਾ ਸੀ, ਆਹ ਪੂਰਾ ਹੋ ਗਿਆ ਪਰ ਫਲਾਣਾ ਪੂਰਾ ਨਹੀਂ ਕੀਤਾ। ਪਰ ਭਰਾ ਮੇਰੇ, ਜਿੰਨੇ ਤੁਸੀਂ ਬੈਠੇ ਹੋ ਸਾਰੇ ਇਸ ਗੱਲ ਦੀ ਗਵਾਹੀ ਭਰੋਗੇ ਕਿ ਪਿਛਲੇ 3-4 ਦਹਾਕਿਆਂ 'ਚ ਇਹ ਪਹਿਲੀ ਸਰਕਾਰ ਹੈ ਵੀ ਜਿਹਨੇ ਇਕੱਲੇ ਕੀਤੇ ਵਾਅਦੇ ਉਹੀ ਨਹੀਂ ਪੂਰੇ ਕੀਤੇ, ਜਿਹੜੇ ਕੰਮ ਅਸੀਂ ਨਹੀਂ ਵੀ ਕਹੇ ਸੀ ਉਹ ਵੀ ਕੰਮ ਜਿਹੜੇ ਆ ਪਿਛਲੇ 2 ਸਾਲਾਂ 'ਚ ਕਰਕੇ ਦਿਖਾਏ ਆ। ਚਲੋ ਬਿਜਲੀ ਵਾਲਾ ਤਾਂ ਅਸੀਂ ਵਾਅਦਾ ਕੀਤਾ ਸੀ ਵੀ ਭਾਈ 600 ਯੂਨਿਟ ਪੰਜਾਬ ਦੇ ਲੋਕਾਂ ਨੂੰ ਦੇਵਾਂਗੇ, ਉਹ ਤਾਂ ਦਿੱਤੀ ਹੋਈ ਹੈ, ਪਰ 14 ਟੋਲ ਜਿਹੜੇ ਪੰਜਾਬ 'ਚੋਂ ਬੰਦ ਕੀਤੇ ਆ, ਇਹ ਕਿਸੇ ਸਟੇਜ ਤੇ ਵਾਅਦਾ ਕੀਤਾ ਸੀ? ਕਿਸੇ ਤੇ ਵਾਅਦਾ ਨਹੀਂ ਸੀ ਕੀਤਾ, ਪਰ 14 ਟੋਲ ਪੰਜਾਬ 'ਚ ਬੰਦ ਹੋਏ। ਉਹ ਵੀ ਕਿਉਂ ਹੋਏ? ਕਿਉਂਕਿ ਜਿਵੇਂ ਇਮਾਨਦਾਰੀ ਦੇ ਨਾਲ ਖਜ਼ਾਨਾ ਵਧਿਆ, ਉਸੇ ਇਮਾਨਦਾਰੀ ਕਰਕੇ ਟੋਲ ਬੰਦ ਹੋਏ ਆ। ਅੱਜ ਵਿਰੋਧੀ ਧਿਰਾਂ ਵਾਲੇ, ਪਾਰਟੀਆਂ ਵਾਲੇ ਕਹਿ ਦਿੰਦੇ ਆ ਕਿ ਜੀ ਕਿੱਡੀ ਕੁ ਵੱਡੀ ਗੱਲ ਹੈ, ਇਹਨਾਂ ਦੀ ਤਾਂ ਮਿਆਦ ਹੀ ਖਤਮ ਹੋ ਗਈ, ਇਹ ਟੋਲ ਬੰਦ ਕਰਨੇ ਕਿੱਡੀ ਗੱਲ ਹੈ। ਪਰ ਭਰਾ ਮੇਰਿਓ, ਮਿਆਦ ਅਕਾਲੀਆਂ ਕਾਂਗਰਸੀਆਂ ਵੇਲੇ ਵੀ ਖਤਮ ਹੁੰਦੀ ਸੀ, ਪਰ ਫਰਕ ਇੰਨਾ, ਉਹ ਮਿਆਦ ਕਰੋੜਾਂ ਰੁਪਈਆ ਲੈ ਕੇ, ਪੈਸੇ ਲੈ ਕੇ ਕਦੇ 1.5 ਸਾਲ ਕਦੇ 2 ਸਾਲ ਵਧਾ ਦਿੱਤੀ ਜਾਂਦੀ ਸੀ। ਉਹ ਕਰੋੜਾਂ ਰੁਪਈਆ ਨੂੰ ਠੋਕਰ ਮਾਰਨ ਲਈ, ਮਿਆਦ ਨਾ ਵਧਾਉਣ ਲਈ ਲੱਤਾਂ 'ਚ ਭਾਰ ਚਾਹੀਦਾ ਸੀ, ਜਿਗਰਾ ਚਾਹੀਦਾ ਸੀ ਕਰੋੜਾਂ ਦੇ ਠੋਕਰ ਮਾਰਨ ਲਈ, ਜਿਹੜਾ ਸਿਰਫ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੋਲੇ ਆ, ਜਿਨ੍ਹਾਂ ਨੇ ਰਿਜੈਕਟ ਕੀਤੇ ਪ੍ਰਪੋਜ਼ਲ ਤੇ 14 ਟੋਲ ਪੰਜਾਬ ਤੋਂ ਜਿਹੜੇ ਆ ਬੰਦ ਕੀਤੇ ਆ। ਤੇ ਉਹ ਕੰਮ ਨੇ ਜਿਨ੍ਹਾਂ ਦਾ ਅਸੀਂ ਕਿਤੇ ਵਾਅਦਾ ਹੀ ਨਹੀਂ ਸੀ ਕੀਤਾ। ਐਸਐਸਐਫ ਵਾਲੀਆਂ ਗੱਡੀਆਂ ਲੱਗੀਆਂ ਨੇ, ਕਿਸੇ ਮੈਨੂੰ ਨਹੀਂ ਲੱਗਦਾ ਵੀ ਸਟੇਜ ਤੋਂ ਮੁੱਖ ਮੰਤਰੀ ਸਾਹਿਬ ਬੈਠੇ ਆ ਵੀ ਕਿਤੋਂ ਵੀ ਆਪਾਂ ਵਾਅਦਾ ਕੀਤਾ ਹੋਊਗਾ। ਸ਼ਹੀਦਾਂ ਨੂੰ 1 ਕਰੋੜ ਰੁਪਈਆ ਦੇਣ ਦਾ ਵਾਅਦਾ ਕੀਤਾ ਸੀ, ਉਹ ਅਸੀਂ ਦੇ ਰਹੇ ਹਾਂ, ਪਰ ਕਦੇ ਇਹ ਕਿਹਾ ਸੀਗਾ ਵੀ ਭਾਈ ਪ੍ਰਾਈਵੇਟ ਥਰਮਲ ਖਰੀਦ ਕੇ ਅਸੀਂ ਸਰਕਾਰੀ ਕਰ ਦਾਂਗੇ? ਸੋ ਇਹਨਾਂ ਕੰਮਾਂ ਤੋਂ ਜੇ ਸਰਕਾਰ ਕੋਈ ਬਿਨਾਂ ਵਾਅਦੇ ਕੀਤੇ ਹੋਏ ਵੀ ਇਦਾਂ ਦੇ ਕੰਮ ਕਰ ਰਹੀ ਹੈ, ਇਹਦੇ ਤੋਂ ਪਤਾ ਲੱਗਦਾ ਵੀ ਸਰਕਾਰ ਦੀ ਵਿਜ਼ਨ ਕੀ ਹੈ, ਸਰਕਾਰ ਦੀ ਸੋਚ ਕੀ ਹੈ, ਸਰਕਾਰ ਦੀ ਵਿਚਾਰਧਾਰਾ ਕੀ ਹੈ। ਸੋ ਭਰਾ ਮੇਰਿਓ, ਪਿਛਲੇ 2 ਸਾਲਾਂ ਦੇ ਵਿੱਚ ਕੰਮ ਘੱਟ ਹੋਏ ਵੱਧ ਹੋਏ, ਪਰ ਸਰਕਾਰ ਦੀ, ਸਾਡੇ ਮੁੱਖ ਮੰਤਰੀ ਸਾਹਿਬ ਦੀ ਕੋਈ ਵੀ ਵਿਰੋਧੀ ਧਿਰ ਵਾਲਾ ਵੀ ਬੰਦਾ ਵੀ ਨੀਅਤ ਤੇ ਖੋਟ ਨਹੀਂ, ਨੀਅਤ ਤੇ ਜਿਹੜਾ ਸਵਾਲ ਨਹੀਂ ਉਠਾ ਸਕਦਾ। ਪਿਛਲੇ 2 ਸਾਲਾਂ 'ਚ 100% ਐਫਰਟ ਕੀਤਾ, ਇਮਾਨਦਾਰੀ ਦੇ ਨਾਲ ਕੰਮ ਕੀਤਾ, ਤਾਂਹੀਓ ਐਡੇ ਐਡੇ ਕੰਮ ਪੰਜਾਬ ਦੇ ਵਿੱਚ ਹੋਏ ਆ। ਸੋ ਪਹਿਲੇ 2 ਸਾਲ ਵੀ ਕੀਤੇ ਆ ਤੇ ਆਉਣ ਵਾਲੇ 3 ਸਾਲਾਂ ਦੇ ਵਿੱਚ, ਕਿਉਂਕਿ ਸਰਕਾਰ 2027 ਤੱਕ ਪਈ ਹੈ, ਇਹ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਤੇ ਤੁਹਾਡੇ ਸਾਰ ਨਾਲ ਵਾਅਦਾ ਹੈ, ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ, 5 ਸਾਲਾਂ 'ਚ ਇੱਕ ਵੀ ਵਾਅਦਾ ਅਧੂਰਾ ਨਹੀਂ ਰਹੂਗਾ। ਸਾਰੇ ਵਾਅਦੇ ਕੀਤੇ ਵੀ ਪੂਰੇ ਕਰਾਂਗੇ ਤੇ ਉਦੋਂ ਬਿਨਾਂ ਵੀ ਜਿਹੜੇ ਕਰਨ ਵਾਲੇ ਕੰਮ ਨੇ ਉਹ ਵੀ ਕਰਾਂਗੇ। ਪੰਜਾਬ ਦਾ ਖਜ਼ਾਨਾ ਵੀ ਭਰਾਂਗੇ ਤੇ ਉਹ ਖਜ਼ਾਨੇ ਨਾਲ ਪੰਜਾਬ ਨੂੰ, ਪੰਜਾਬ ਦੇ ਖਜ਼ਾਨੇ ਨੂੰ, ਪੰਜਾਬ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣ ਦਾ ਕੰਮ ਹੈ ਜਿਹੜਾ ਉਹ ਪਾਰਟੀ ਜਿਹੜਾ ਉਹ ਕਰੂਗੀ।